ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਡੋਨਲਡ ਟਰੰਪ ਤੇ ਮਾਰਕ ਕਾਰਨੀ ਦੀ ਹੋਈ ਮੀਟਿੰਗ। ਕਾਰਨੀ ਨੇ ਪਹਿਲੀ ਮੁਲਾਕਾਤ ਦੇ ਵਿੱਚ ਕਿਹਾ, ਕੈਨੇਡਾ ਨਹੀਂ ਹੈ ਵਿਕਾਊ। ਬੀਸੀ ਸਰਕਾਰ ਨੂੰ ਵਪਾਰ ਯੁੱਧ ਤੁਰੰਤ ਖਤਮ ਹੋਣ ਤੇ ਸਮਝੌਤਾ ਹੋਣ ਦੀ ਨਹੀਂ ਕੋਈ ਉਮੀਦ, ਰਵੀ ਕਾਹਲੋਂ ਨੇ ਕਿਹਾ। ਕਾਰਨੀ ਦਾ ਤਣਾਅਪੂਰਨ ਮਾਹੌਲ ਦੇ ਵਿੱਚ, ਯਾਨੀ ਵਪਾਰਕ ਯੁੱਧ ਦੇ ਵਿੱਚ ਇਹ ਪਹਿਲਾ ਕਦਮ। ਬੀਸੀ ਦੇ ਲੋਕਾਂ ਦੇ ਸੈੱਲਫੋਨ, ਟੈਲੀਵਿਜ਼ਨ ਤੇ ਰੇਡੀਓ ਦੇ ਉੱਤੇ ਐਮਰਜੈਂਸੀ ਅਲਰਟ ਭੇਜਣ ਦੀ ਜਾਂਚ। ਇਹ ਟੈਸਟ ਅਸਲ ਐਮਰਜੈਂਸੀ ਲਈ ਸਿਸਟਮ ਦੀ ਤਿਆਰੀ ਨੂੰ ਜਾਂਚਣ ਲਈ ਕੀਤਾ ਗਿਆ ਸ਼ੁਰੂ। ਖਬਰਾਂ ਵਿਸਥਾਰ ਦੇ ਨਾਲ। ਰਾਸ਼ਟਰਪਤੀ ਡੋਨਲਡ ਟਰੰਪ ਅਤੇ ਮਾਰਕ ਕਾਰਨੀ ਜਿਹੜੇ ਨੇ ਪ੍ਰਧਾਨ ਮੰਤਰੀ ਕੈਨੇਡਾ ਦੇ, ਉਹਨਾਂ ਦੀ ਮੁਲਾਕਾਤ ਇਸ ਵੇਲੇ ਚਰਚਾ ਦੇ ਵਿੱਚ ਹੈ। ਔਰ ਇੱਕ ਪਾਸੇ ਜਿੱਥੇ ਡੋਨਲਡ ਟਰੰਪ ਨੇ ਮਾਰਕ ਕਾਰਨੀ ਨੂੰ ਇੱਕ ਵਧੀਆ ਇਨਸਾਨ ਦੇ ਵਜੋਂ ਉਹਨਾਂ ਦੀ ਪ੍ਰਸ਼ੰਸਾ ਕੀਤੀ ਹੈ, ਉੱਥੇ ਹੀ ਮਾਰਕ ਕਾਰਨੀ ਨੇ ਇਹ ਗੱਲ ਕਿਹਾ ਕਿ ਕੈਨੇਡਾ ਵਿਕਾਊ ਨਹੀਂ ਹੈ। ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਨੇ ਵਾਈਟ ਹਾਊਸ ਦੇ ਵਿੱਚ ਜਿਹੜਾ ਉਹ ਟਰੰਪ ਦੇ ਨਾਲ ਆਮੋ ਸਾਹਮਣੇ ਮੁਲਾਕਾਤ ਕੀਤੀ ਹੈ ਔਰ ਟਰੰਪ ਨੇ ਕਾਰਨੀ ਦੀ ਚੋਣ ਜਿੱਤ ਦੀ ਪ੍ਰਸ਼ੰਸਾ ਵੀ ਕੀਤੀ ਹੈ ਤੇ ਇਸ ਦਾ ਸਿਹਰਾ ਜਿਹੜਾ ਉਹਨਾਂ ਨੇ ਕਿਹਾ ਕਿ ਕੁਝ ਹੱਦ ਤੱਕ ਆਪਣੇ ਸਿਰ ਲੈਂਦੇ ਹੋਏ ਇਹ ਕਿਹਾ ਕਿ ਦੋ ਸਾਲਾਂ ਦੇ ਬਿਹਤਰ ਸਮੇਂ ਦੇ ਲਈ ਚੋਣਾਂ ਦੇ ਵਿੱਚ ਹੇਠਾਂ ਰਹਿਣ ਤੋਂ ਬਾਅਦ ਵੀ ਲਿਬਰਲ ਪਾਰਟੀ ਜਿਵੇਂ ਇਹ ਬਦਲਾਅ ਉਹਨਾਂ ਦੇ ਵਿੱਚ ਦੇਖਿਆ ਗਿਆ, ਇਹ ਰਾਜਨੀਤੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਵਾਪਸੀ ਦੇ ਵਿੱਚੋਂ ਇੱਕ ਹੈ। ਮੰਗਲਵਾਰ ਨੂੰ ਆਪਣੀ ਪਹਿਲੀ ਆਮੋ ਸਾਹਮਣੇ ਮੁਲਾਕਾਤ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਦੱਸਿਆ ਕਿ ਕੈਨੇਡਾ ਕਦੇ ਵੀ ਵਿਕਰੀ ਲਈ ਨਹੀਂ ਹੋਵੇਗਾ। ਜਦੋਂ ਪੱਤਰਕਾਰਾਂ ਨੇ ਓਵਲ ਦਫ਼ਤਰ ਦੇ ਵਿੱਚ ਟਰੰਪ ਤੋਂ ਕੈਨੇਡਾ ਨੂੰ ਅਮਰੀਕੀ ਰਾਜ ਬਣਾਉਣ ਬਾਰੇ ਉਹਨਾਂ ਦੀਆਂ ਪਿਛਲੀਆਂ ਟਿੱਪਣੀਆਂ ਬਾਰੇ ਸਵਾਲ ਕੀਤੇ, ਤਾਂ ਟਰੰਪ ਪਿਛਲੇ ਮਹੀਨਿਆਂ ਦੇ ਵਿੱਚ ਵਰਤੇ ਗਏ ਸੁਰ ਤੋਂ ਬਹੁਤ ਹੀ ਵੱਖਰਾ ਸੁਰ ਅਪਣਾਉਂਦੇ ਹੋਏ ਇਸ ਸੁਝਾਅ ਨੂੰ ਘੱਟ ਸਮਝਦੇ ਜਾ ਜਾਪਦੇ ਸਨ। ਟਰੰਪ ਨੇ ਕਿਹਾ ਕਿ ਇਸ ਦੇ ਵਿੱਚ ਕੁਝ ਸਮਾਂ ਜ਼ਰੂਰ ਲੱਗੇਗਾ। ਕਾਰਨੀ ਨੇ ਜਵਾਬ ਦਿੱਤਾ ਕਿ ਕੁਝ ਥਾਵਾਂ ਅਜਿਹੀਆਂ ਹਨ ਜੋ ਵਿਕਰੀ ਲਈ ਨਹੀਂ ਹੈ ਤੇ ਇੱਕ ਉਦਾਹਰਨ ਦੇ ਵਜੋਂ ਵਾਈਟ ਹਾਊਸ ਵੱਲ ਵੀ ਇਸ਼ਾਰਾ ਕੀਤਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਜਿਵੇਂ ਕਿ ਤੁਸੀਂ ਰੀਅਲ ਏਸਟੇਟ ਤੋਂ ਜਾਣਦੇ ਹੋ, ਕੁਝ ਥਾਵਾਂ ਅਜਿਹੀਆਂ ਹਨ ਜੋ ਕਦੇ ਵੀ ਵਿਕਰੀ ਲਈ ਨਹੀਂ ਹੁੰਦੀਆਂ ਤੇ ਪਿਛਲੇ ਕਈ ਮਹੀਨਿਆਂ ਤੋਂ ਮੁਹਿੰਮ ਦੌਰਾਨ ਕੈਨੇਡਾ ਦੇ ਮਾਲਕਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਇਹ ਵਿਕਰੀ ਲਈ ਨਹੀਂ ਹੈ ਅਤੇ ਇਹ ਕਦੇ ਵੀ ਵਿਕਰੀ ਲਈ ਨਹੀਂ ਹੋਵੇਗਾ। ਕਾਰਨੀ ਦੀਆਂ ਟਿੱਪਣੀਆਂ ਤੋਂ ਬਾਅਦ ਵੀ ਟਰੰਪ ਨੇ ਕਬਜ਼ੇ ਦਾ ਦਰਵਾਜ਼ਾ ਬੰਦ ਨਹੀਂ ਕੀਤਾ ਤੇ ਕਿਹਾ ਕਿ ਉਹ ਕਦੇ ਨਹੀਂ ਔਰ ਕਦੇ ਵੀ ਨਹੀਂ ਕਰੇਗਾ, ਜਿਸ ਨਾਲ ਕਾਰਨੀ ਨੇ ਕਮਰੇ ਦੇ ਆਲੇ ਦੁਆਲੇ ਝਾਤੀ ਮਾਰੀ ਤੇ ਕਿਹਾ ਕਿ ਕਦੇ ਨਹੀਂ, ਕਦੇ ਨਹੀਂ। ਟਰੰਪ ਨੇ ਕਿਹਾ ਕਿ ਭਾਵੇਂ ਕੁਝ ਵੀ ਹੋਵੇ, ਅਮਰੀਕਾ ਹਮੇਸ਼ਾ ਕੈਨੇਡਾ ਦਾ ਦੋਸਤ ਰਹੇਗਾ। ਦੋਵੇਂ ਨੇਤਾ ਬਹੁਤ ਦੋਸਤਾਨਾ ਲੱਗ ਰਹੇ ਸਨ ਕਿਉਂਕਿ ਉਹ ਦੋਵਾਂ ਦੇਸ਼ਾਂ ਦੇ ਵਿਚਕਾਰ ਚੱਲ ਰਹੇ ਵਪਾਰ ਯੁੱਧ ਤੇ ਨਿੱਜੀ ਤੌਰ ਤੇ ਚਰਚਾ ਕਰਨ ਲਈ ਤਿਆਰ ਸਨ। ਟਰੰਪ ਨੇ ਓਵਲ ਦਫ਼ਤਰ ਵਿਖੇ ਪੱਤਰਕਾਰਾਂ ਦੇ ਸਾਹਮਣੇ ਕਾਰਨੀ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹ ਕਾਰਨੀ ਪ੍ਰਤੀ ਬਹੁਤ ਹੀ ਸਤਿਕਾਰ ਰੱਖਦੇ ਨੇ ਤੇ ਅਠਾਈ ਅਪ੍ਰੈਲ ਨੂੰ ਪ੍ਰਧਾਨ ਮੰਤਰੀ ਨੂੰ ਉਹਨਾਂ ਦੀ ਚੋਣ ਜਿੱਤ ਦੀ ਵਧਾਈ ਵੀ ਦਿੱਤੀ। ਇਸ ਉੱਚ ਪੱਧਰੀ ਮੀਟਿੰਗ ਦਾ ਜਨਤਕ ਹਿੱਸਾ ਜ਼ਿਆਦਾਤਰ ਸਦਭਾਵਨਾਪੂਰਨ ਸੀ, ਜਿਸ ਦੇ ਵਿੱਚ ਕਾਰਨੀ ਨੇ ਟਰੰਪ ਨੂੰ ਪਰਿਵਰਤਨਸ਼ੀਲ ਰਾਸ਼ਟਰਪਤੀ ਕਿਹਾ ਤੇ ਟਰੰਪ ਨੇ ਕਾਰਨੀ ਨੂੰ ਬਹੁਤ ਹੀ ਪ੍ਰਤਿਭਾਸ਼ੀਲ ਵਿਅਕਤੀ ਕਿਹਾ।
ਇਹ ਇੱਕ ਵਧੀਆ ਚੋਣ ਸੀ, ਅਸੀਂ ਇਸ ਨੂੰ ਦਿਲਚਸਪੀ ਨਾਲ ਦੇਖ ਰਹੇ ਸੀ। ਤੇ ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਕੈਨੇਡਾ ਨੇ ਇੱਕ ਬਹੁਤ ਹੀ ਵਧੀਆ ਤੇ ਪ੍ਰਭਾਵਸ਼ਾਲੀ ਵਿਅਕਤੀ, ਇੱਕ ਬਹੁਤ ਹੀ ਵਧੀਆ ਵਿਅਕਤੀ ਚੁਣਿਆ ਹੈ। ਵਾਈਟ ਹਾਊਸ ਅਤੇ ਓਵਲ ਆਫਿਸ ਦੇ ਵਿੱਚ ਤੁਹਾਡਾ ਹੋਣਾ ਇੱਕ ਸਨਮਾਨ ਦੀ ਗੱਲ ਹੈ, ਟਰੰਪ ਨੇ ਕਿਹਾ। ਸ਼ੁਰੂਆਤੀ ਮੀਟਿੰਗ ਤੋਂ ਬਾਅਦ ਆਗੂਆਂ ਤੇ ਉਹਨਾਂ ਦੇ ਮੰਤਰੀ ਮੰਡਲਾਂ ਤੇ ਸਟਾਫ ਦੇ ਮੈਂਬਰਾਂ ਨੇ ਇੱਕ ਕੰਮਕਾਜੀ ਦੁਪਹਿਰ ਦਾ ਖਾਣਾ ਖਾਧਾ, ਇਸ ਤੋਂ ਪਹਿਲਾਂ ਕਿ ਕਾਰਨੀ ਆਪਣਾ ਦਿਨ ਸਮਾਪਤ ਕਰਨਗੇ। ਦੁਪਹਿਰ ਤੋਂ ਬਾਅਦ ਕੈਨੇਡੀਅਨ ਦੂਤਾਵਾਸ ਵਿਖੇ ਪੱਤਰਕਾਰਾਂ ਦੇ ਨਾਲ ਗੱਲ ਵੀ ਕਰਨਗੇ। ਕਾਰਨੀ ਨੇ ਕਿਹਾ ਕਿ ਉਹਨਾਂ ਦਾ ਟੀਚਾ ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਇੱਕ ਨਵੇਂ ਆਰਥਿਕ ਅਤੇ ਸੁਰੱਖਿਆ ਸਬੰਧਾਂ ਤੇ ਚਰਚਾਵਾਂ ਨੂੰ ਕੇਂਦਰਿਤ ਕਰਨਾ ਹੈ। ਟਰੰਪ ਨੇ ਕਿਹਾ ਕਿ ਉਹ ਕੈਨੇਡਾ ਸੰਯੁਕਤ ਰਾਜ ਮੈਕਸੀਕੋ ਸਮਝੌਤੇ ਤੋਂ ਪਿੱਛੇ ਨਹੀਂ ਹਟਣ ਜਾ ਰਹੇ ਨੇ, ਪਰ ਨੇਤਾਵਾਂ ਦੇ ਕੋਲ ਚਰਚਾ ਕਰਨ ਲਈ ਕੁਝ ਹੈ। ਉਹਨਾਂ ਕਿਹਾ ਕਿ ਕਾਰਨੀ ਮੰਗਲਵਾਰ ਨੂੰ ਉਹਨਾਂ ਨੂੰ ਕੁਝ ਵੀ ਨਹੀਂ ਕਹਿ ਸਕੇ ਜੋ ਉਹਨਾਂ ਨੂੰ ਕੈਨੇਡਾ ਤੇ ਟੈਰਿਫ ਘਟਾਉਣ ਦੇ ਲਈ ਮਨਾ ਸਕੇ। ਮਾਹਰਾਂ ਦਾ ਮੰਨਣਾ ਹੈ ਕਿ ਕਾਰਨੀ ਤੇ ਟਰੰਪ ਦੇ ਲਈ ਇਹ ਸਭ ਤੋਂ ਵਧੀਆ ਨਤੀਜਾ ਇਹ ਹੈ ਕਿ ਉਹ ਗੱਲਬਾਤ ਸ਼ੁਰੂ ਕਰਨ ਲਈ ਇੱਕ ਢਾਂਚਾ ਸਥਾਪਿਤ ਕਰਨ, ਪਰ ਕੈਨੇਡੀਅਨਾਂ ਨੂੰ ਚੇਤਾਵਨੀ ਦਿੰਦੇ ਹਨ ਕਿ ਉਹ ਟੈਰਿਫਾਂ ਨੂੰ ਖਤਮ ਕਰਨ ਦੇ ਕਿਸੇ ਵੀ ਫੈਸਲੇ ਦੀ ਉਮੀਦ ਨਾ ਕਰਨ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਮੀਟਿੰਗ ਤੋਂ ਪਹਿਲਾਂ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਕਾਰਨੀ ਅੱਜ ਉਹ ਸਭ ਕੁਝ ਦੇਣਗੇ ਜੋ ਉਹ ਕਰ ਸਕਣਗੇ। ਕਾਰਨੀ ਨੇ ਵਾਈਟ ਹਾਊਸ ਪਹੁੰਚਣ ਤੋਂ ਪਹਿਲਾਂ ਟਰੰਪ ਨੇ ਮੀਟਿੰਗ ਦੇ ਲਈ ਟਕਰਾਅ ਵਾਲਾ ਸੁਰ ਤੈਅ ਕੀਤਾ ਸੀ। ਆਪਣੇ ਟਰੁੱਥ ਸੋਸ਼ਲ ਅਕਾਊਂਟ ਤੇ ਇੱਕ ਪੋਸਟ ਦੇ ਵਿੱਚ ਟਰੰਪ ਨੇ ਕੈਨੇਡਾ ਦੀ ਆਪਣੀ ਆਲੋਚਨਾ ਦੁਹਰਾਈ ਤੇ ਜ਼ੋਰ ਦੇ ਕੇ ਕਿਹਾ ਕਿ ਅਮਰੀਕਾ ਨੂੰ ਕੈਨੇਡੀਅਨ ਕਾਰਾਂ, ਊਰਜਾ ਤੇ ਲੱਕੜ ਦੀ ਲੋੜ ਨਹੀਂ ਹੈ। ਟਰੰਪ ਨੇ ਲਿਖਿਆ ਕਿ ਕਾਰਨੀ ਦੇ ਲਈ ਉਹਨਾਂ ਦਾ ਨਤੀਜੇ ਦਾ ਇੱਕੋ ਇੱਕ ਸਵਾਲ ਇਹ ਹੋਵੇਗਾ ਕਿ ਅਮਰੀਕਾ ਕੈਨੇਡੀਅਨ ਅਰਥ ਵਿਵਸਥਾ ਨੂੰ ਕਿਉਂ ਸਹਾਰਾ ਦੇ ਰਿਹਾ ਹੈ ਤੇ ਮੁਫਤ ਫੌਜੀ ਸੁਰੱਖਿਆ ਪ੍ਰਦਾਨ ਕਰ ਰਿਹਾ ਹੈ। ਮੀਟਿੰਗ ਦੇ ਵਿੱਚ ਕਾਰਨੀ ਦੇ ਨਾਲ ਸ਼ਾਮਿਲ ਹੋਣ ਵਾਲੇ ਕੈਨੇਡੀਅਨ ਵਫਦ ਦੇ ਵਿੱਚ ਵਪਾਰ ਮੰਤਰੀ ਡੋਮਿਨਿਕ ਲੈਬਲੈਂਕ, ਵਿਦੇਸ਼ ਮੰਤਰੀ ਮੈਲਨੀ ਜੋਲੀ, ਜਨਤਕ ਸੁਰੱਖਿਆ ਮੰਤਰੀ ਡੇਵਿਡ ਮੈਂਗੇਟੀ, ਅਮਰੀਕਾ ਦੇ ਵਿੱਚ ਰਾਜਦੂਤ Kirsten Hillman, Privy Council Clerk John Hannaford, chief staff chief of staff Marco Mendicino ਤੇ ਸੀਨੀਅਰ ਸਲਾਹਕਾਰ ਲੀਜ਼ਾ ਚਰਨੇਸ਼ਨ ਸ਼ਾਮਿਲ ਸਨ। ਉਧਰ ਕਾਰਨੀ ਇੱਕ ਤਣਾਅਪੂਰਨ ਵਪਾਰ ਯੁੱਧ ਦੇ ਵਿਚਕਾਰ ਚੀਜ਼ਾਂ ਨੂੰ ਸੁਲਝਾਉਣ ਦੇ ਲਈ ਪਹਿਲਾ ਕਦਮ ਚੁੱਕ ਰਹੇ ਨੇ, ਇਹ ਕਹਿਣਾ ਹੈ ਹਾਊਸਿੰਗ ਐਂਡ ਮਿਊਨਿਸਪਲ ਅਫੇਅਰ ਮੰਤਰੀ ਰਵੀ ਕਾਹਲੋਂ ਦਾ। ਰਵੀ ਕਾਹਲੋਂ ਨੇ ਕਿਹਾ ਕਿ ਮੰਗਲਵਾਰ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਜਿਹੜੇ ਨੇ, ਉਹ ਮਾਰਕ ਕਾਰਨੀ ਆਪਣੇ ਰਾਜ ਤੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਿਚਕਾਰ ਇੱਕ ਉੱਚ ਪੱਧਰੀ ਮੀਟਿੰਗ ਤੇ ਦੁਨੀਆ ਤੇ ਖਾਸ ਕਰਕੇ ਵਿਕਟੋਰੀਆ ਦੇ ਸਿਆਸਤਦਾਨਾਂ ਦੁਆਰਾ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਕਾਹਲੋਂ ਨੇ ਕਿਹਾ ਹੈ ਕਿ ਉਹ ਜਿਹੜੇ ਨੇ ਉਹਨਾਂ ਦੀ ਵੀ ਇਸ ਤੇ ਨਜ਼ਰ ਟਿਕੀ ਹੋਈ ਹੈ ਔਰ ਉਹ ਨਹੀਂ ਜਾਣਦੇ ਕਿ ਇਸ ਦੇ ਵਿੱਚ ਸਮਾਂ ਜਿਹੜਾ ਉਹ ਕਿੰਨਾ ਲੱਗੇਗਾ, ਪਰ ਰਾਸ਼ਟਰਪਤੀ ਦੇ ਬਦਲਦੇ ਸੁਰ ਇੱਕ ਵੱਡੀ ਚੁਣੌਤੀ ਜ਼ਰੂਰ ਹੈ। ਮੰਗਲਵਾਰ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਸੰਯੁਕਤ ਰਾਜ ਦੇ ਰਾਸ਼ਟਰਪਤੀ ਡੋਨਲਡ ਟਰੰਪ ਵਿਚਕਾਰ ਇੱਕ ਉੱਚ ਪੱਧਰੀ ਮੀਟਿੰਗ ਤੇ ਦੁਨੀਆ, ਖਾਸ ਕਰਕੇ ਵਿਕਟੋਰੀਆ ਦੇ ਸਿਆਸਤਦਾਨਾਂ ਦੁਆਰਾ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। Housing and Municipal Affair Minister Ravi Kahlon ਨੇ ਕਿਹਾ ਕਿ ਸੂਬਾ ਵਿਵਹਾਰਕ ਹੋ ਰਿਹਾ ਹੈ ਕਿਉਂਕਿ ਕਾਰਨੀ ਇੱਕ ਤਣਾਅਪੂਰਨ ਵਪਾਰ ਯੁੱਧ ਦੇ ਵਿਚਕਾਰ ਚੀਜ਼ਾਂ ਨੂੰ ਸੁਲਝਾਉਣ ਲਈ ਪਹਿਲਾ ਕਦਮ ਚੁੱਕ ਰਹੇ ਨੇ। ਕਾਹਲੋਂ ਨੇ ਕਿਹਾ ਕਿ ਸਾਨੂੰ ਕਿਸੇ ਸਮਝੌਤੇ ਦੀ ਉਮੀਦ ਨਹੀਂ ਹੈ ਅਤੇ ਅਸੀਂ ਇਹ ਵੀ ਯਥਾਰਥਵਾਦੀ ਹਾਂ ਕਿ ਰਾਸ਼ਟਰਪਤੀ ਟਰੰਪ ਦੇ ਨਾਲ ਕੀਤੇ ਗਏ ਕਿਸੇ ਵੀ ਸਮਝੌਤੇ ਨੂੰ ਅਗਲੇ ਦਿਨ ਇੱਕ ਟਵੀਟ ਨਾਲ ਬਦਲਿਆ ਜਾ ਸਕਦਾ ਹੈ। ਸਾਡੀ ਉਮੀਦ ਹੈ ਕਿ ਉਹ ਸਪਸ਼ਟ ਸੰਚਾਰ ਲਾਈਨਾਂ ਸਥਾਪਿਤ ਕਰ ਸਕਣਗੇ, ਸ਼ਾਇਦ ਇਹ ਪਤਾ ਲਗਾ ਸਕਣਗੇ ਕਿ ਇਹ ਸਾਰੇ ਟੈਰਿਫ ਕਿਉਂ ਆ ਰਹੇ ਨੇ ਤੇ ਘੱਟੋ-ਘੱਟ ਇਹ ਸਾਨੂੰ ਅੱਗੇ ਵਧਣ ਲਈ ਇੱਕ ਆਧਾਰ ਪ੍ਰਦਾਨ ਕਰਦਾ ਹੈ। ਕਾਹਲੋਂ ਦਾ ਕਹਿਣਾ ਹੈ ਕਿ ਇਹ ਇੱਕ ਮਤੇ ਨੂੰ ਸਿਰੇ ਚਾੜ੍ਹਨ ਦਾ ਰਸਤਾ ਹੈ ਤੇ ਇਹ ਉਹ ਮੰਨਦਾ ਹੈ ਕਿ ਉਸ ਨੂੰ ਨਹੀਂ ਪਤਾ ਕਿ ਇਸ ਵਿੱਚ ਕਿੰਨਾ ਸਮਾਂ ਲੱਗੇਗਾ। ਰਾਸ਼ਟਰਪਤੀ ਦੇ ਬਦਲਦੇ ਸੁਭਾਅ, ਅਸੀਂ ਪ੍ਰਸ਼ਾਸਨ ਤੋਂ ਕੁਝ ਗੱਲਾਂ ਸੁਣਦੇ ਹਾਂ, ਫਿਰ ਅਗਲੇ ਦਿਨ ਅਸੀਂ ਰਾਸ਼ਟਰਪਤੀ ਤੋਂ ਬਿਲਕੁਲ ਵੱਖਰੀ ਗੱਲ ਸੁਣਦੇ ਹਾਂ। ਮੰਤਰੀ ਦਾ ਕਹਿਣਾ ਹੈ ਕਿ ਟਰੰਪ ਨੂੰ ਆਪਣੇ ਦੂਜੇ ਕਾਰਜਕਾਲ ਦੇ ਵਿੱਚ ਸਿਰਫ ਸੌ ਦਿਨਾਂ ਤੋਂ ਵੱਧ ਸਮੇਂ ਲਈ ਹੀ ਅਹੁਦੇ ਤੇ ਰਹਿਣ ਦੇ ਬਾਵਜੂਦ ਉਹਨਾਂ ਨੇ ਹਫੜਾ ਹਫੜਾ ਦਫੜੀ ਮਚਾ ਦਿੱਤੀ, ਕਿਉਂਕਿ ਬੀਸੀ ਸਰਕਾਰ ਨੂੰ ਕੰਮ ਚਲਾਉਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਕਾਹਲੋਂ ਨੇ ਸਮਝਾਇਆ ਕਿ ਇਹ ਜਾਣਨਾ ਮੁਸ਼ਕਿਲ ਹੈ ਕਿ ਰਾਸ਼ਟਰਪਤੀ ਲਈ ਪਸੰਦੀਦਾ ਨਤੀਜਾ ਕੀ ਹੈ ਤੇ ਇਹ ਗੱਲ ਇਸ ਨੂੰ ਚੁਣੌਤੀਪੂਰਨ ਬਣਾਉਂਦੀ ਹੈ। ਸਾਨੂੰ ਨਹੀਂ ਪਤਾ ਕਿ ਉਹ ਦਿਨ ਪ੍ਰਤੀ ਦਿਨ ਕੀ ਕਰਨ ਜਾ ਰਹੇ ਨੇ। ਸਾਨੂੰ ਨਹੀਂ ਪਤਾ ਕਿ ਅਸੀਂ ਕਦੋਂ ਜਾਗਦੇ ਹਾਂ ਕਿ ਰਾਸ਼ਟਰਪਤੀ ਦਾ ਸੋਸ਼ਲ ਮੀਡੀਆ ਤੇ ਕੀ ਸੰਦੇਸ਼ ਹੋਵੇਗਾ। ਕਾਹਲੋਂ ਦਾ ਕਹਿਣਾ ਹੈ ਕਿ ਬੀਸੀ ਦੇ ਲਈ ਕੁੰਜੀ ਆਪਣੇ ਸਰੋਤਾਂ ਤੇ ਨਿਰਭਰ ਕਰਨਾ ਤੇ ਦੂਜੇ ਦੇਸ਼ਾਂ ਨਾਲ ਵਿਭਿੰਨ ਵਪਾਰ ਵਧਾਉਣਾ ਹੈ। ਕਾਹਲੋਂ ਨੇ ਅੱਗੇ ਕਿਹਾ ਕਿ ਇਸ ਵਿੱਚ ਜਾਪਾਨ ਅਤੇ ਵੀਅਤਨਾਮ ਵੀ ਸ਼ਾਮਿਲ ਹੈ। ਉਹ ਕਹਿੰਦੇ ਨੇ ਕਿ ਅੰਤਰਰਾਜੀ ਵਪਾਰਕ ਰੁਕਾਵਟਾਂ ਨੂੰ ਤੋੜਨ ਦੇ ਨਾਲ ਵੀ ਮਦਦ ਮਿਲੇਗੀ, ਅਜਿਹਾ ਕੁਝ ਜੋ ਕਾਰਨੀ ਨੇ ਇੱਕ ਜੁਲਾਈ ਤੱਕ ਕਰਨ ਦਾ ਵਾਅਦਾ ਕੀਤਾ ਹੈ। ਕਾਹਲੋਂ ਦਾ ਕਹਿਣਾ ਹੈ ਕਿ ਲੋਕ ਆਪਣੀਆਂ ਨੌਕਰੀਆਂ ਬਾਰੇ ਚਿੰਤਤ ਹਨ, ਖਾਸ ਕਰਕੇ ਜੰਗਲਾਤ ਅਤੇ ਆਟੋਮੋਟਿਵ ਵਰਗੇ ਖੇਤਰਾਂ ਦੇ ਵਿੱਚ, ਪਰ ਉਹ ਅੱਗੇ ਕਹਿੰਦੇ ਨੇ ਕਿ ਉਹ ਟੈਰਿਫ ਘਟਾਉਣ ਦੀ ਉਡੀਕ ਕਰਨ ਦੀ ਬਜਾਏ ਜਿੰਨੀ ਜਲਦੀ ਹੋ ਸਕੇ ਬੀਸੀ ਨੌਕਰੀਆਂ ਦੀ ਰੱਖਣ ਰੱਖਿਆ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਸੰਘੀ ਪੈਕੇਜ ਉਹਨਾਂ ਸੂਬਿਆਂ ਦੇ ਲਈ ਫੰਡਿੰਗ ਹੈ ਜੋ ਵਪਾਰ ਯੁੱਧ ਤੋਂ ਹੋਣ ਵਾਲੇ ਕਿਸੇ ਵੀ ਸੰਭਾਵੀ ਨੁਕਸਾਨ ਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਬਾਰੇ ਹੋਰ ਵੇਰਵੇ ਇਸ ਮਹੀਨੇ ਦੇ ਅੰਤ ਦੇ ਵਿੱਚ ਕਾਰਨੀ ਦੇ ਵੱਲੋਂ ਆਪਣੀ ਨਵੀਂ ਕੈਬਨਿਟ ਦਾ ਨਾਮ ਲੈਣ ਤੋਂ ਬਾਅਦ ਆਉਣ ਦੀ ਉਮੀਦ ਹੈ। ਫਿਲਹਾਲ ਕਾਹਲੋਂ ਦਾ ਕਹਿਣਾ ਹੈ ਕਿ ਬੀਸੀ ਦੇ ਵਿੱਚ ਅਜੇ ਤੱਕ ਵੱਡੇ ਪੱਧਰ ਤੇ ਨੌਕਰੀਆਂ ਦਾ ਨੁਕਸਾਨ ਨਹੀਂ ਹੋ ਰਿਹਾ। ਉਹ ਕਹਿੰਦੇ ਨੇ ਕਿ ਇੱਕ ਚੰਗੀ ਗੱਲ ਹੈ ਕਿ ਕੈਨੇਡੀਅਨਾਂ ਦੇ ਵਿੱਚ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਾਣ ਹੈ। ਮੈਂ ਆਪਣੇ ਆਂਢ ਗੁਆਂਢ ਦੇ ਵਿੱਚ ਜਿੰਨੇ ਕੈਨੇਡੀਅਨ ਝੰਡੇ ਲਹਿਰਾਉਂਦੇ ਦੇਖੇ ਨੇ, ਉਹ ਕਮਾਲ ਦੀ ਗੱਲ ਹੈ। ਮੈਂ ਲੋਕਾਂ ਨੂੰ ਆਪਣੇ ਖਰੀਦਦਾਰ ਦੇ ਵਿਵਹਾਰ ਨੂੰ ਬਦਲਦੇ ਦੇਖ ਰਿਹਾ। ਲੋਕ ਅਮਰੀਕਾ ਨਹੀਂ ਜਾ ਰਹੇ, ਲੋਕ ਆਪਣੀਆਂ ਯਾਤਰਾਵਾਂ ਰੱਦ ਕਰਨ ਦੀ ਚੋਣ ਕਰ ਰਹੇ ਨੇ। ਕਾਹਲੋਂ ਦਾ ਕਹਿਣਾ ਹੈ ਕਿ ਇੱਕ ਵਾਰ ਨਵੀਂ ਸੰਘੀ ਕੈਬਨਿਟ ਦਾ ਨਾਮ ਆਉਣ ਤੋਂ ਬਾਅਦ ਬੀਸੀ ਦੇ ਪ੍ਰੀਮੀਅਰ ਅਤੇ ਹੋਰ ਹਿੱਸੇਦਾਰ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਦੀਆਂ ਯੋਜਨਾਵਾਂ ਦਾ ਪਤਾ ਲਗਾਉਣ ਲਈ ਮੀਟਿੰਗਾਂ ਕਰਨਗੇ, ਕੁਝ ਮਹੀਨਿਆਂ ਦੇ ਵਿੱਚ ਨਵੇਂ ਉਪਾਅ ਲਾਗੂ ਕਰਨ ਦੀ ਉਮੀਦ ਦੇ ਨਾਲ। ਤੇ ਇਸ ਦੌਰਾਨ ਬੀਸੀ ਦੇ ਜੰਗਲਾਤ ਮੰਤਰੀ ਰਵੀ ਕਾਹਲੋਂ ਰਵੀ ਬੀਸੀ ਦੇ ਜੰਗਲਾਤ ਮੰਤਰੀ ਰਵੀ ਪਰਮਾਰ ਕਹਿੰਦੇ ਨੇ ਕਿ ਕਾਰਨੀ ਨੂੰ ਟਰੰਪ ਦੇ ਨਾਲ ਆਪਣੀ ਗੱਲਬਾਤ ਦੌਰਾਨ ਬੀਸੀ ਦੇ ਸੌਫਟਵੁੱਡ ਲੱਕੜ ਉਦਯੋਗ ਨੂੰ ਤਰਜੀਹ ਦੇਣ ਦੀ ਲੋੜ ਹੈ। ਪਰਮਾਰ ਦਾ ਕਹਿਣਾ ਹੈ ਕਿ ਜੰਗਲਾਤ ਖੇਤਰ ਮੀਟਿੰਗ ਦੇ ਨਤੀਜੇ ਵਜੋਂ ਕੁਝ ਸਪਸ਼ਟਤਾ ਦੀ ਉਮੀਦ ਕਰ ਰਿਹਾ ਹੈ, ਕਿਉਂਕਿ ਅਨਿਸ਼ਚਿਤਤਾ ਗਾਹਕਾਂ ਅਤੇ ਨਿਵੇਸ਼ਾਂ ਨੂੰ ਦੂਰ ਕਰ ਰਹੀ ਹੈ। ਉਦਯੋਗ ਦੇ ਪ੍ਰਤੀਨਿਧੀਆਂ ਦਾ ਕਹਿਣਾ ਹੈ ਕਿ ਇਸ ਸਮੇਂ ਸੈਕਟਰ ਦੇ ਲਈ ਸਭ ਤੋਂ ਨੁਕਸਾਨਦੇਹ ਚੀਜ਼ ਇਹ ਨਹੀਂ ਹੈ ਕਿ ਇਸ ਸਮੇਂ ਸੈਕਟਰ ਦੇ ਲਈ ਅੱਗੇ ਕੀ ਹੋਣ ਵਾਲਾ ਹੈ। ਹੋਰ ਉਦਯੋਗ ਇਸ ਗੱਲ ਦੇ ਨਾਲ ਸਹਿਮਤ ਹਨ ਕਿ ਕੈਨੇਡਾ ਅੱਗੇ ਜਾ ਕੇ ਸੰਯੁਕਤ ਰਾਜ ਅਮਰੀਕਾ ਦੇ ਨਾਲ ਆਪਣੇ ਸਬੰਧਾਂ ਦਾ ਮੁੜ ਮੁਲਾਂਕਣ ਕਰ ਰਿਹਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਪਿਛਲੇ ਹਫਤੇ ਹੋਈਆਂ ਫੈਡਰਲ ਚੋਣਾਂ ਤੋਂ ਬਾਅਦ ਫਿਲਹਾਲ ਕੰਜ਼ਰਵੇਟਿਵ ਜਿਹੜੀ ਹੈ ਉਹ ਵੱਖਰੇ ਤਰੀਕੇ ਨਾਲ ਉੱਭਰ ਕੇ ਸਾਹਮਣੇ ਆ ਰਹੀ ਹੈ ਔਰ ਮੰਗਲਵਾਰ ਨੂੰ ਪਾਰਟੀ ਦੀ ਪਹਿਲੀ ਕੌਕਸ ਜਿਹੜੀ ਮੀਟਿੰਗ ਹੈ, ਉਹ ਕੌਕਸ ਮੀਟਿੰਗ ਦੇ ਵਿੱਚ ਜਾਂਦਿਆਂ ਹੀ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਕਿਹਾ ਹੈ ਕਿ ਚੋਣ ਹਾਰ ਤੋਂ ਬਾਅਦ ਵੀ ਉਹ ਇਸ ਗਰਮੀਆਂ ਦੇ ਵਿੱਚ ਲੋਕਾਂ ਦੀ ਗੱਲ ਧਿਆਨ ਨਾਲ ਸੁਣਦੇ ਹੋਏ ਹੀ ਬਿਤਾਉਣਗੇ। ਪੋਲੀਐਵ ਚੋਣ ਨਤੀਜਿਆਂ ਦੇ ਵਿੱਚ ਜਿਹੜੀ ਹੈ ਉਹ ਕੰਜ਼ਰਵੇਟਿਵਜ਼ ਲਈ ਮਾਣ ਕਰਨ ਦੇ ਲਈ ਬਹੁਤ ਕੁਝ ਹੈ ਔਰ ਉਹਨਾਂ ਇਹ ਗੱਲ ਖਾਸ ਤੌਰ ਤੇ ਕਹੀ ਹੈ, ਪਰ ਉਹਨਾਂ ਨੇ ਦੋ ਧਿਰੀ ਮੁਕਾਬਲੇ ਨੂੰ ਲਿਬਰਲਜ਼ ਦੇ ਲਈ ਜਿੱਤ ਦਾ ਕਾਰਨ ਦੱਸਿਆ ਔਰ ਉਹਨਾਂ ਨੇ ਕਿਹਾ ਕਿ ਮੁਲਕ ਦਾ ਰਾਜਨੀਤਿਕ ਨਕਸ਼ਾ ਜਿਹੜਾ ਉਹ ਬਦਲ ਗਿਆ ਹੈ। ਜੇ ਤੁਸੀਂ ਮੈਨੂੰ ਕੁਝ ਸਾਲ ਪਹਿਲਾਂ ਜਿਹੜਾ ਕਹਿੰਦੇ ਕਿ ਸਾਨੂੰ ਇਕਤਾਲੀ ਫੀਸਦ ਵੋਟਾਂ ਮਿਲਣਗੀਆਂ, ਤਾਂ ਮੈਂ ਕਹਿੰਦਾ ਵਾਹ, ਇਹ ਬਹੁਤ ਹੀ ਵਧੀਆ ਗੱਲ ਹੈ, ਪਰ ਜੇ ਤੁਸੀਂ ਮੈਨੂੰ ਕਹਿੰਦੇ ਕਿ ਸਾਨੂੰ ਇਕਤਾਲੀ ਫੀਸਦ ਵੋਟਾਂ ਮਿਲਣਗੀਆਂ ਤੇ ਫਿਰ ਵੀ ਅਸੀਂ ਇਹ ਨਹੀਂ ਜਿੱਤਾਂਗੇ, ਤਾਂ ਮੈਂ ਕਹਿੰਦਾ ਕਿ ਤੁਸੀਂ ਹਿੱਲ ਗਏ ਹੋ। ਪੋਲੀਐਵ ਜਿਹੜੇ ਨੇ ਪੋਲੀਐਵ ਨੇ ਪੋਲੀਐਵ ਜਿਨ੍ਹਾਂ ਨੇ ਵੀਹ ਸਾਲ ਤੱਕ ਐਮਪੀ ਦੇ ਵਜੋਂ ਕਾਲਟਨ ਰਾਈਡਿੰਗ ਦੀ ਨੁਮਾਇੰਦਗੀ ਕੀਤੀ ਹੈ, ਉਹ ਐਤਕੀ ਆਪਣੀ ਇਹ ਰਾਈਡਿੰਗ ਜਿਹੜੀ ਹੈ ਉਹ ਜਿੱਤ ਨਹੀਂ ਪਾਏ ਔਰ ਇਸ ਮਹੀਨੇ ਸ਼ੁਰੂ ਹੋ ਰਹੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਪੋਲੀਐਵ ਸ਼ਾਮਲ ਨਹੀਂ ਹੋਣਗੇ। ਔਰ ਅਠਾਈ ਅਪ੍ਰੈਲ ਨੂੰ ਚੁਣੇ ਗਏ ਇੱਕ ਸੌ ਤਰਤਾਲੀ ਕੰਜ਼ਰਵੇਟਿਵਜ਼ ਮੰਗਲਵਾਰ ਨੂੰ ਚੋਣ ਨਤੀਜਿਆਂ ਤੇ ਚਰਚਾ ਕਰਨ ਦੇ ਲਈ ਪਹਿਲੀ ਵਾਰ ਆਟਵਾ ਦੇ ਵਿੱਚ ਇਕੱਠੇ ਹੋਏ ਤੇ ਇਸ ਤੇ ਪੂਰੇ ਦਿਨ ਜਿਹੜੀ ਆ ਮੀਟਿੰਗ ਚੱਲਣ ਦੀ ਉਮੀਦ ਹੈ। ਔਰ ਕੋਕਸ ਨੇ ਇਹ ਵਿਚਾਰਨਾ ਵੀ ਹੈ ਕਿ ਸਦਨ ਦੇ ਜਿਹੜੇ ਨੇ ਉਹ ਸਪਰਿੰਗ ਸੈਸ਼ਨ ਦੇ ਲਈ ਹਾਊਸ ਆਫ ਕਾਮਨਸ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਦੇ ਵਜੋਂ ਕੌਣ ਅਹੁਦਾ ਸੰਭਾਲੇਗਾ, ਕਿਉਂਕਿ ਪੋਲੀਐਵ ਜਿਹੜੇ ਨੇ ਉਹ ਹੁਣ ਐਮਪੀ ਨਹੀਂ ਹੈ। ਕੋਕਸ ਦੇ ਵੱਲੋਂ ਰਿਫਾਰਮ ਐਕਟ ਦੇ ਜਿਹੜੇ ਉਪਰਬੰਧਾਂ ਦੇ ਉੱਤੇ ਵੀ ਚਰਚਾ ਕਰਨ ਦੀ ਸੰਭਾਵਨਾ ਹੈ ਕਿ ਕਾਕਸ ਮੈਂਬਰਾਂ ਨੂੰ ਪਾਰਟੀ ਲੀਡਰਸ਼ਿਪ ਦੀ ਜਿਹੜੀ ਹੈ ਉਹ ਸਮੀਖਿਆ ਕਰਨ ਦੇ ਲਈ ਗੁਪਤ ਮਤਦਾਨ ਦੀ ਮੰਗ ਕਰਨ ਦੀ ਆਗਿਆ ਵੀ ਦਿੰਦਾ ਔਰ ਇਹੀ ਉਹ ਵਿਧੀ ਹੈ ਜਿਸ ਦੀ ਜਿਹੜੀ ਹੈ ਵਰਤੋਂ ਸਾਬਕਾ ਲੀਡਰ ਐਰਿਨ ਓਟੂਲ ਨੂੰ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਵਿੱਚ ਟਰੂਡੋ ਦੇ ਲਿਬਰਲਾਂ ਨੂੰ ਹਰਾਉਣ ਦੇ ਵਿੱਚ ਅਸਫਲ ਰਹਿਣ ਤੋਂ ਬਾਅਦ ਹਟਾਉਣ ਦੇ ਲਈ ਕੀਤੀ ਗਈ ਸੀ। ਪੋਲੀਐਵ ਨੇ ਦੋ ਹਜ਼ਾਰ ਬਾਈ ਦੇ ਅਖੀਰ ਦੇ ਵਿੱਚ ਕੰਜ਼ਰਵੇਟਿਵਜ਼ ਪਾਰਟੀ ਦੇ ਮੈਂਬਰ ਜਿਹੜੇ ਨੇ ਉਹਨਾਂ ਮੈਂਬਰਾਂ ਦੇ ਭਾਰੀ ਬਹੁਮਤ ਨਾਲ ਲੀਡਰਸ਼ਿਪ ਜਿੱਤੀ ਸੀ, ਪਰ ਮੰਗਲਵਾਰ ਨੂੰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਨ ਵਾਲੇ ਕੰਜ਼ਰਵੇਟਿਵਜ਼ ਨੇ ਜਿਹੜੀ ਹੈ ਉਹ ਸੰਕੇਤ ਦਿੱਤੇ ਕਿ ਪੋਲੀਐਵ ਲੀਡਰ ਦੇ ਵਜੋਂ ਬਰਕਰਾਰ ਰਹਿਣਗੇ। ਨਿਊ ਡੈਮੋਕ੍ਰੈਟਿਕ ਪਾਰਟੀ ਨੇ ਬੀਸੀ ਦੇ ਸੰਸਦ ਮੈਂਬਰ ਡੌਨ ਡੇਵਿਸ ਨੂੰ ਜਿਹੜਾ ਹੈ ਉਹ ਅੰਤਰਿਮ ਨੇਤਾ ਚੁਣਿਆ। ਫੈਡਰਲ ਕੌਂਸਲ ਅਤੇ ਐਨਡੀਪੀ ਕਾਕਸ ਨੇ ਸੋਮਵਾਰ ਰਾਤ ਨੂੰ ਸਥਾਨਕ ਸੰਸਦ ਮੈਂਬਰ ਦਾ ਇਹ ਫੈਸਲਾ ਕੀਤਾ। ਅਠਾਈ ਅਪ੍ਰੈਲ ਨੂੰ ਹੋਈਆਂ ਸੰਘੀ ਚੋਣਾਂ ਦੇ ਵਿੱਚ ਡੇਵਿਸ ਨੇ ਆਪਣੀ ਵੈਨਕੂਵਰ ਕਿੰਗਸਵੇ ਸੀਟ ਸੈਂਤੀ ਪੁਆਇੰਟ ਤੇਈ ਫੀਸਦ ਜਿਹੜੀ ਹੈ ਉਹ ਵੋਟਾਂ ਦੇ ਨਾਲ ਜਿੱਤੀ ਹੈ ਔਰ ਉਹ ਦੋ ਹਜ਼ਾਰ ਅੱਠ ਤੋਂ ਸੰਸਦ ਦੇ ਵਿੱਚ ਜ਼ਿਲ੍ਹੇ ਦੀ ਨੁਮਾਇੰਦਗੀ ਵੀ ਕਰ ਰਹੇ ਨੇ। ਐਨਡੀਪੀ ਦਾ ਫਿਲਹਾਲ ਕਹਿਣਾ ਹੈ ਕਿ ਡੇਵਿਸ ਪਾਰਟੀ ਦੀ ਦਿਸ਼ਾ ਨਿਰਧਾਰਤ ਕਰਨ ਦੇ ਲਈ ਹੋਰ ਪਾਰਟੀ ਮੈਂਬਰਾਂ ਦੇ ਨਾਲ ਮਿਲ ਕੇ ਕੰਮ ਕਰਨ ਦਾ ਇਰਾਦਾ ਰੱਖਦੇ ਨੇ, ਕਿਉਂਕਿ ਉਹ ਆਉਣ ਵਾਲੇ ਮਹੀਨਿਆਂ ਦੇ ਵਿੱਚ ਲੀਡਰਸ਼ਿਪ ਮੁਕਾਬਲੇ ਦੀ ਤਿਆਰੀ ਸ਼ੁਰੂ ਕਰਨਗੇ। ਸਾਬਕਾ ਨੇਤਾ ਜਗਮੀਤ ਸਿੰਘ ਨੇ ਅਠਾਈ ਅਪ੍ਰੈਲ ਨੂੰ ਕੈਨੇਡਾ ਫੈਡਰਲ ਚੋਣਾਂ ਦੇ ਵਿੱਚ ਆਪਣੀ ਬਰਨਬੀ ਸੈਂਟਰਲ ਸੀਟ ਹਾਰਨ ਤੋਂ ਬਾਅਦ ਅਸਤੀਫਾ ਦੇ ਦਿੱਤਾ ਸੀ। ਸਿੰਘ ਦੋ ਹਜ਼ਾਰ ਸਤਾਰਾਂ ਤੋਂ ਜਿਹੜੇ ਨੇ ਉਹ ਐਨਡੀਪੀ ਦੇ ਨੇਤਾ ਸਨ। ਉਹਨਾਂ ਨੇ ਫਰਵਰੀ ਦੋ ਹਜ਼ਾਰ ਉੱਨੀ ਤੋਂ ਆਟਵਾ ਦੇ ਬਰਨਬੀ ਸਾਊਥ ਫੈਡਰਲ ਜ਼ਿਲ੍ਹੇ ਦੀ ਨੁਮਾਇੰਦਗੀ ਕੀਤੀ, ਜਦੋਂ ਤੱਕ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਆਪਣੀ ਸੀਟ ਹਾਰ ਨਹੀਂ ਗਏ ਤੇ ਹਾਰ ਨਹੀਂ ਗਏ ਔਰ ਉਹ ਅਠਾਰਾਂ ਪੁਆਇੰਟ ਅਠਾਰਾਂ ਫੀਸਦ ਵੋਟਾਂ ਦੇ ਨਾਲ ਤੀਜੇ ਸਥਾਨ ਤੇ ਰਹੇ। ਲਿਬਰਲ ਪਾਰਟੀ ਜਿਹੜੀ ਹੈ ਉਹਨਾਂ ਦੇ ਜੇਤੂ ਅਤੇ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਤੋਂ ਪਿੱਛੇ ਹੀ ਰਹੇ ਔਰ ਦੋ ਹਜ਼ਾਰ ਪੱਚੀ ਦੇ ਵਿੱਚ ਸਾਬਕਾ ਬਰਨਬੀ ਸਾਊਥ ਜ਼ਿਲ੍ਹੇ ਨੂੰ ਵੈਨਕੂਵਰ ਫਰੇਜ਼ਰਵਿਊ ਸਾਊਥ ਬਰਨਬੀ ਅਤੇ ਬਰਨਬੀ ਸੈਂਟਰਲ ਜਿਹੜਾ ਬਰਨਬੀ ਸੈਂਟਰਲ ਰਾਈਡਿੰਗਸ ਦੇ ਨਾਲ ਜਿਹੜਾ ਉਹ ਬਦਲ ਦਿੱਤਾ ਗਿਆ। ਬੀਸੀ ਦੇ ਲੋਕਾਂ ਦੇ ਸੈੱਲਫੋਨ, ਟੈਲੀਵਿਜ਼ਨ ਜਿਹੜੇ ਨੇ ਅਤੇ ਰੇਡੀਓ ਜਿਹੜੇ ਨੇ ਉਹਨਾਂ ਦੇ ਉੱਤੇ ਐਮਰਜੈਂਸੀ ਅਲਰਟ ਭੇਜਣ ਦੀ ਜਾਂਚ ਫਿਲਹਾਲ ਕੀਤੀ ਜਾ ਰਹੀ ਹੈ। ਨੈਸ਼ਨਲ ਪਬਲਿਕ ਅਲਰਟਿੰਗ ਜਿਹੜੀ ਹੈ ਉਹ ਅਲਰਟਿੰਗ ਸਿਸਟਮ ਦੇ ਵੱਲੋਂ ਇਹ ਟੈਸਟ ਅਸਲ ਐਮਰਜੈਂਸੀ ਦੇ ਲਈ ਸਿਸਟਮ ਦੀ ਤਿਆਰੀ ਨੂੰ ਜਾਂਚੇਗਾ ਤੇ ਕਿਸੇ ਵੀ ਲੋੜੀਂਦੀਆਂ ਤਬਦੀਲੀਆਂ ਦੀ ਜਿਹੜੀ ਹੈ ਉਹ ਪਛਾਣ ਕਰੇਗਾ। ਐਮਰਜੈਂਸੀ ਦੀ ਸੂਰਤ ਵਿੱਚ ਜਨਤਕ ਸੁਰੱਖਿਆ ਦੇ ਵਿੱਚ ਸੁਧਾਰ ਕਰਨ ਲਈ ਐਮਰਜੈਂਸੀ ਲਈ ਤਿਆਰੀ ਦੇ ਹਫ਼ਤੇ ਦੇ ਹਿੱਸੇ ਵਜੋਂ ਬੁੱਧਵਾਰ ਸੱਤ ਮਈ ਨੂੰ ਦੁਪਹਿਰ ਇੱਕ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ ਬੀਸੀ ਐਮਰਜੈਂਸੀ ਯਾਨੀ ਪੈਸੀਫਿਕ ਟਾਈਮ ਦੇ ਮੁਤਾਬਕ ਅਲਰਟ ਸਿਸਟਮ ਦਾ ਇੱਕ ਟੈਸਟ ਕੀਤਾ ਜਾਏਗਾ। ਅਲਰਟ ਜਿਹੜਾ ਹੈ, ਇਹ ਟੈਸਟ ਅਲਰਟ ਚੇਤਾਵਨੀ ਜਿਹੜੀ ਹੈ ਉਹ ਸਾਰੇ ਢੁਕਵੇਂ ਸੈੱਲ ਫੋਨਾਂ ਤੇ ਭੇਜੀ ਜਾਵੇਗੀ ਤੇ ਰੇਡੀਓ ਤੇ ਟੈਲੀਵਿਜ਼ਨ ਪ੍ਰਸਾਰਣਾਂ ਦੇ ਵਿੱਚ ਰੁਕਾਵਟ ਪਾਵੇਗੀ। ਸੈੱਲ ਫੋਨ ਤੇ ਟੈਸਟ ਮੈਸੇਜ ਦੇ ਵਿੱਚ ਲਿਖਿਆ ਹੋਵੇਗਾ ਕਿ ਇਹ B C emergency alert system ਦਾ ਇੱਕ ਟੈਸਟ ਹੈ, ਇਹ ਸਿਰਫ ਇੱਕ ਟੈਸਟ ਹੈ। ਕਿਸੇ ਐਮਰਜੈਂਸੀ ਦੌਰਾਨ ਇਹ ਸੁਨੇਹਾ ਤੁਹਾਨੂੰ ਦੱਸੇਗਾ ਕਿ ਸੁਰੱਖਿਅਤ ਰਹਿਣ ਲਈ ਕੀ ਕਰਨਾ ਹੈ। ਇਹ ਜਾਣਕਾਰੀ ਜਿਹੜੀ ਹੈ ਤੁਹਾਡੀ ਜਾਨ ਬਚਾ ਸਕਦੀ ਹੈ। ਨੈਸ਼ਨਲ ਪਬਲਿਕ ਅਲਰਟਿੰਗ ਸਿਸਟਮ ਦੇ ਵੱਲੋਂ ਇਹ ਟੈਸਟ ਅਸਲ ਐਮਰਜੈਂਸੀ ਲਈ ਸਿਸਟਮ ਦੀ ਤਿਆਰੀ ਨੂੰ ਜਾਂਚੇਗਾ ਤੇ ਕਿਸੇ ਵੀ ਲੋੜੀਂਦੀਆਂ ਤਬਦੀਲੀਆਂ ਦੀ ਪਛਾਣ ਕਰੇਗਾ। National public alerting system federal, ਸੂਬਾਈ ਅਤੇ ਟੈਰੀਟੋਰੀਅਲ ਸਰਕਾਰਾਂ ਦੇ ਨਾਲ-ਨਾਲ ਉਦਯੋਗ ਦੇ ਭਾਈਵਾਲਾਂ ਦੇ ਵਿਚਕਾਰ ਇੱਕ ਸਾਂਝੀ ਕੋਸ਼ਿਸ਼ ਹੈ। ਇਹ ਲੋਕਾਂ ਨੂੰ ਉਹਨਾਂ ਦੀ ਜਾਨ ਤੇ ਸੁਰੱਖਿਆ ਦੇ ਫੌਰੀ ਤੇ ਸੰਭਾਵਿਤ ਖਤਰਿਆਂ ਤੇ ਜੋਖਮ ਬਾਰੇ ਤੇਜ਼ੀ ਨਾਲ ਸਾਵਧਾਨ ਹੋਣ ਲਈ ਚੇਤਾਵਨੀ ਦੇਣ ਦਾ ਇੱਕ ਜਿਹੜਾ ਉਹ ਮਿਆਰੀ ਤਰੀਕਾ ਵੀ ਪ੍ਰਦਾਨ ਕਰਦਾ ਹੈ। B C emergency alert system ਨੂੰ ਛੇ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਸ਼ੁਰੂ ਕੀਤਾ ਗਿਆ ਸੀ ਤੇ ਇਸ ਨੂੰ ਸਾਲ ਦੇ ਵਿੱਚ ਦੋ ਵਾਰ ਬਸੰਤ ਤੇ ਪਤਝੜ ਰੁੱਤਾਂ ਦੇ ਦੌਰਾਨ ਟੈਸਟ ਕੀਤਾ ਜਾਂਦਾ ਹੈ। ਇਸ ਸਾਧਨ ਦੀ ਮਹੱਤਤਾ ਨੂੰ ਪਛਾਣਦੇ ਹੋਏ ਸੂਬੇ ਨੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ B C emergency alert ਦੀ ਵਰਤੋਂ ਦਾ ਵਿਸਥਾਰ ਕੀਤਾ ਤਾਂ ਜੋ ਸੁਨਾਮੀ ਚੇਤਾਵਨੀਆਂ ਤੋਂ ਇਲਾਵਾ ਹੜ੍ਹਾਂ, ਜੰਗਲੀ ਅੱਗਾਂ ਤੇ ਅਤਿਅੰਤ ਗਰਮੀਆਂ ਦੀਆਂ ਐਮਰਜੈਂਸੀਆਂ ਦੇ ਨਾਲ ਸੰਬੰਧਿਤ ਖਤਰਿਆਂ ਨੂੰ ਵੀ ਸ਼ਾਮਿਲ ਕੀਤਾ ਜਾ ਸਕੇ। ਪਿਛਲੇ ਸਾਲ ਫੈਡਰਲ ਸਰਕਾਰ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਭੂਚਾਲ ਦੇ ਸ਼ੁਰੂ ਦੇ ਵਿੱਚ ਹੀ ਚੇਤਾਵਨੀ ਦੇਣ ਵਾਲੇ ਸਿਸਟਮ ਦੀ ਸ਼ੁਰੂਆਤ ਕੀਤੀ ਸੀ। ਜੇ ਖੇਤਰਾਂ ਜੇ ਖਤਰਾ ਕਿਸੇ ਨਿਸ਼ਚਿਤ ਪੱਧਰ ਤੇ ਪਹੁੰਚ ਜਾਂਦਾ ਹੈ ਤਾਂ ਇਹ ਸਿਸਟਮ ਪ੍ਰਭਾਵਿਤ ਹੋਣ ਦੀ ਸੰਭਾਵਨਾ ਵਾਲੇ ਖੇਤਰਾਂ ਦੇ ਵਿੱਚ ਮੌਜੂਦ ਸੈੱਲਫੋਨ ਸੇਵਾਵਾਂ ਦੇ ਵਿੱਚ ਆਪਣੇ ਆਪ ਰੁਕਾਵਟ ਪਾ ਕੇ ਇੱਕ ਚੇਤਾਵਨੀ ਦਾ ਮੈਸੇਜ ਜਾਰੀ ਕਰੇਗਾ। ਅਜਿਹਾ ਭੂਚਾਲ ਦੇ ਪਹਿਲੇ ਤੇਜ਼ ਝਟਕੇ ਨੂੰ ਮਹਿਸੂਸ ਕਰਨ ਤੋਂ ਪਹਿਲਾਂ ਕੀਤਾ ਜਾਏਗਾ। ਚੇਤਾਵਨੀ ਦਾ ਮੈਸੇਜ ਲੋਕਾਂ ਨੂੰ ਆਪਣੀ ਤੇ ਦੂਜਿਆਂ ਦੀ ਬਿਹਤਰ ਸੁਰੱਖਿਆ ਕਰਨ ਲਈ ਕੁਝ ਸਕਿੰਟਾਂ ਦਾ ਕੀਮਤੀ ਸਮਾਂ ਪ੍ਰਦਾਨ ਕਰਦਾ ਹੈ। ਵਾਤਾਵਰਣ ਤੇ ਜਲਵਾਯੂ ਤਬਦੀਲੀ ਕੈਨੇਡਾ ਝੱਖੜ ਤੂਫਾਨ, ਗਰਜ ਤੇ ਮੀਂਹ ਵਾਲਾ ਤੂਫਾਨ ਤੇ ਸੂਬਾਈ ਕਾਰਨ ਜਿਹੜਾ ਹੈ ਸੂਬਾਈ ਤੂਫਾਨ ਕਾਰਨ ਸਮੁੰਦਰੀ ਪਾਣੀ ਦੇ ਪੱਧਰ ਦੇ ਵਿੱਚ ਵਾਧੇ ਦੌਰਾਨ ਸੈੱਲ ਫੋਨਾਂ ਦੀਆਂ ਸੇਵਾਵਾਂ ਦੇ ਵਿੱਚ ਰੁਕਾਵਟ ਪਾ ਕੇ ਅਲਰਟ ਭੇਜਣ ਲਈ ਜ਼ਿੰਮੇਵਾਰ ਹੈ। ਸਿਵਲ ਐਮਰਜੈਂਸੀਆਂ ਅਤੇ ਐਂਬਰ ਅਲਰਟ ਜਾਰੀ ਕਰਨ ਦੇ ਲਈ ਪੁਲਿਸ ਜ਼ਿੰਮੇਵਾਰ ਹੈ। ਸਾਲ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦੇ ਜੰਗਲੀ ਅੱਗਾਂ ਦੇ ਮੌਸਮ ਦੌਰਾਨ ਜੰਗਲੀ ਅੱਗਾਂ ਦੇ ਖਤਰੇ ਕਾਰਨ ਹਜ਼ਾਰਾਂ ਲੋਕਾਂ ਨੂੰ ਥੋੜ੍ਹੇ ਸਮੇਂ ਦੇ ਨੋਟਿਸ ਤੇ ਆਪਣੇ ਘਰ ਛੱਡ ਕੇ ਜਾਣ ਲਈ ਕਿਹਾ ਗਿਆ ਸੀ। ਬੀਸੀ ਐਮਰਜੈਂਸੀ ਅਲਰਟ ਲੋਕਾਂ ਨੂੰ ਸਮੇਂ ਸਿਰ ਜੀਵਨ ਬਚਾਉਣ ਵਾਲੀ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਇੱਕ ਮਹੱਤਵਪੂਰਨ ਸਾਧਨ ਹੈ। ਟੈਸਟ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਲੋਕ ਇਹ ਦੇਖਣ ਲਈ ਇੱਕ ਛੋਟੇ ਆਨਲਾਈਨ ਸਰਵੇਖਣ ਵਿੱਚ ਭਾਗ ਲੈ ਸਕਦੇ ਨੇ ਕਿ ਕਿੰਨੇ ਲੋਕਾਂ ਨੂੰ ਇਹ ਟੈਸਟ ਮੈਸੇਜ ਭੇਜਿਆ ਗਿਆ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਪੁਲਿਸ ਸ਼ੁੱਕਰਵਾਰ ਗਿਆਰਾਂ ਅਪ੍ਰੈਲ ਨੂੰ ਹੋਈ ਚਾਕੂ ਮਾਰਨ ਦੀ ਘਟਨਾ ਦੇ ਵਿੱਚ ਇੱਕ ਸ਼ੱਕੀ ਦੀ ਪਛਾਣ ਕਰਨ ਦੇ ਲਈ ਮਦਦ ਮੰਗ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ ਸੀ ਔਰ ਉਸ ਦਿਨ ਲਗਭਗ ਦੋ ਵੱਜ ਕੇ ਤਰਤਾਲੀ ਮਿੰਟ ਦੇ ਉੱਤੇ ਪੁਲਿਸ ਨੂੰ ਸਰੀ ਦੇ ਇੱਕ ਸੌ ਅੱਠ ਐਵੇਨਿਊ ਅਤੇ ਇੱਕ ਸੌ ਬੱਤੀ ਸਟਰੀਟ ਦੇ ਉੱਤੇ ਸਥਿਤ ਇੱਕ ਸ਼ੈਵਰੋਨ ਗੈਸ ਸਟੇਸ਼ਨ ਤੇ ਦੋ ਆਦਮੀਆਂ ਦੇ ਵਿਚਕਾਰ ਹੋਏ ਝਗੜੇ ਸੰਬੰਧੀ ਇੱਕ ਕਾਲ ਦਾ ਜਵਾਬ ਮਿਲਿਆ। ਇੱਕ ਆਦਮੀ ਨੇ ਕਥਿਤ ਤੌਰ ਤੇ ਦੂਜੇ ਆਦਮੀ ਨੂੰ ਕਈ ਵਾਰ ਜਿਹੜਾ ਉਹ ਚਾਕੂ ਮਾਰਿਆ ਤੇ ਫਿਰ ਇੱਕ ਔਰਤ ਦੇ ਨਾਲ ਮੋਟਰਸਾਈਕਲ ਤੇ ਭੱਜ ਗਿਆ। ਸ਼ੱਕੀ ਨੂੰ ਆਖਰੀ ਵਾਰ ਸਵੇਰੇ ਦੋ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਗੇਟਵੇ ਸਕਾਈ ਟ੍ਰੇਨ ਸਟੇਸ਼ਨ ਦੇ ਬਾਹਰ ਜਿਹੜਾ ਹੈ ਉਹ ਇੱਕ ਸੌ ਅੱਠ ਐਵੇਨਿਊ ਅਤੇ ਯੂਨੀਵਰਸਿਟੀ ਡਰਾਈਵ ਦੇ ਉੱਤਰ ਪੂਰਬ ਕੋਨੇ ਦੇ ਨੇੜੇ ਇੱਕ ਟੈਕਸੀ ਦੇ ਵਿੱਚ ਦਾਖਲ ਹੁੰਦੇ ਦੇਖਿਆ ਗਿਆ ਸੀ। ਭਾਵੇਂ ਪੀੜਤ ਨੂੰ ਚਾਕੂ ਦੇ ਜਿਹੜੇ ਨੇ ਉਹ ਕਈ ਜ਼ਖਮ ਲੱਗੇ ਸਨ, ਪਰ ਉਹ ਗੰਭੀਰ ਨਹੀਂ ਸਨ, ਪਰ ਉਸ ਦਾ ਡਾਕਟਰੀ ਇਲਾਜ ਹੋਇਆ ਤੇ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਸ ਨੂੰ ਛੁੱਟੀ ਦੇ ਦਿੱਤੀ ਗਈ। ਸਾਰੇ ਸੁਰਾਗ ਪਤਾ ਲਗਾਉਣ ਦੇ ਬਾਵਜੂਦ ਪੁਲਿਸ ਸ਼ੱਕੀ ਦੀ ਪਛਾਣ ਕਰਨ ਦੇ ਵਿੱਚ ਅਸਮਰਥ ਰਹੀ ਹੈ। ਚਾਲੀ ਸਾਲਾਂ ਦਾ ਇੱਕ ਆਦਮੀ ਸ਼ੱਕੀ ਨੇ ਹਰੇ ਰੰਗ ਦੀ ਜਿਹੜੀ ਹੈ ਉਹ ਕੈਮੋਫਲੇਜ ਹੁੱਡੀ ਤੇ ਨੀਲੀ ਜੀਨਸ ਤੇ ਇੱਕ ਗੂੜੀ ਜੈਕਟ ਅਤੇ ਚਿੱਟੇ ਰੰਗ ਦੇ ਜਿਹੜੇ ਨੇ ਉਹ ਜੁੱਤੇ ਪਾਏ ਹੋਏ ਨੇ ਤੇ ਉਸਦੇ ਜਿਹੜਾ ਹੈ ਉਹ ਲਾਲ ਤੇ ਸੰਤਰੀ ਸਾਈਕਲ ਜਿਹੜਾ ਮੋਟਰਸਾਈਕਲ ਜਿਹੜਾ ਉਹ ਚਲਾ ਰਿਹਾ ਸੀ ਅਤੇ ਕਈ ਨੀਲੇ ਵਾਲਮਾਰਟ ਸ਼ਾਪਿੰਗ ਬੈਗ ਲੈ ਕੇ ਜਾ ਰਿਹਾ ਸੀ। ਉਸ ਦੇ ਨਾਲ ਆਈ ਔਰਤ ਨੂੰ ਚਾਲੀ ਸਾਲਾਂ ਦੀ ਇੱਕ ਔਰਤ ਦੱਸਿਆ ਗਿਆ ਔਰ ਜਿਸਨੇ ਟੀ ਐਨ ਏ ਲੋਗੋ ਵਾਲੀ ਕਾਲੀ ਹੁੱਡੀ, ਇੱਕ ਚਿੱਟੀ ਜਿਹੜੀ ਹੈ ਉਹ ਬੇਸਬਾਲ ਕੈਪ ਤੇ ਗੂੜੀ ਪੈਂਟ ਤੇ ਗੂੜੇ ਜੁੱਤੇ ਪਾਏ ਹੋਏ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੋਈ ਹੈ ਕਿ ਇੱਕ ਹਾਦਸਾ ਵਾਪਰਿਆ, ਉਹਦੇ ਵਿੱਚ ਚਾਰ ਵਿਅਕਤੀ ਜਿਹੜੇ ਆ ਉਹਨਾਂ ਦੀ ਮੌਤ ਹੋ ਗਈ ਆ। ਇਹ ਸੈਂਟਰਲ ਅਲਬਰਟਾ ਦੇ ਵਿੱਚ ਘਟਨਾ ਵਾਪਰੀ ਆ ਜੀ, ਔਰ ਚਾਰੇ ਦੇ ਚਾਰੇ ਜਿਹੜੇ ਵਿਅਕਤੀ ਸੀਗੇ ਉਹ ਮਸਕਵਾਕਿਸ ਦੇ ਅਲਬਰਟਾ ਦੇ ਰਹਿਣ ਵਾਲੇ ਸੀਗੇ।
ਅ, ਦੱਸਿਆ ਜਾਂਦਾ ਹੈ ਕਿ ਦੋ ਕਾਰਾਂ ਦੀ ਟੱਕਰ ਹੋਈ ਆ। ਇੱਕ ਕਾਰ ਜਿਹੜੀ ਆ, ਉਹਦਾ ਦੱਸਿਆ ਗਿਆ ਕਿ ਉਹ ਓਵਰਟੇਕ ਕਰਨ ਨੂੰ ਫਿਰਦੀ ਸੀ ਦੂਸਰੀ ਕਾਰ ਨੂੰ, ਅ, ਜਦੋਂ ਮੋਹਰਿਓਂ ਜਿਹੜੀ ਦੂਸਰੀ ਗੱਡੀ ਆਈ ਆ, ਉਹਦੇ ਵਿੱਚ ਉਹ ਜਾ ਟਕਰਾਈ ਔਰ ਜਿਹੜੀ ਗੱਡੀ ਦੇ ਵਿੱਚ ਜਾ ਕੇ ਲੱਗੀ, ਉਹਦੇ ਵਿੱਚ ਤਿੰਨ ਸਵਾਰ ਸੀਗੇ। ਉਹਨਾਂ ਚੋਂ ਦੋ ਵਿਅਕਤੀ ਜਿਹੜੇ ਆ ਜੀ, ਉਹ ਤਾਂ ਉੱਥੇ ਮੌਕੇ ਤੇ ਹੀ ਮ੍ਰਿਤਕ ਕਰਾਰ ਦੇ ਦਿੱਤੇ ਗਏ। ਇੱਕ ਅ, ਲੜਕੀ ਜਿਹੜੀ ਸੀਗੀ, ਉਹਨੂੰ ਹਸਪੀਟਲ ਪਹੁੰਚਾਇਆ ਗਿਆ, ਪਰ ਉਹ ਹਸਪੀਟਲ ਜਾ ਕੇ ਦਮ ਤੋੜ ਗਈ। ਪਰ ਜਿਹੜੀ ਦੂਸਰੀ ਕਾਰ ਜਿਹੜੀ ਓਵਰਟੇਕ ਕਰ ਰਹੀ ਸੀ, ਉਹਦੇ ਵਿੱਚ ਵੀ ਇੱਕ ਔਰਤ ਉਹ ਗੱਡੀ ਚਲਾ ਰਹੀ ਸੀਗੀ, ਉਹਦੀ ਵੀ ਉੱਥੇ ਮੌਕੇ ਤੇ ਮੌਤ ਹੋ ਜਾਂਦੀ ਹੈ। ਸੋ ਚਾਰ ਵਿਅਕਤੀ ਜਿਹੜੇ ਆ ਜੀ, ਇਹ ਉਹਨਾਂ ਦੀ ਜਾਨ ਜਾਂਦੀ ਆ। ਇਹ ਘਟਨਾ ਅ, ਵਾਪਰੀ ਹੈਗੀ ਜੀ ਕੋਈ ਰਾਤ ਨੂੰ ਗਿਆਰਾਂ ਕੁ ਵਜੇ ਦੇ ਕਰੀਬ, ਹਾਈਵੇ ਟੂ ਏ ਟਾਊਨਸ਼ਿਪ ਰੋਡ ਚਾਰ ਸੌ ਚੌਂਤੀ ਦੇ ਨੇੜੇ। ਇਹ ਤਕਰੀਬਨ ਚਾਰ ਕੁ ਕਿਲੋਮੀਟਰ ਅ, ਪਨੋਕਾ ਤੋਂ ਨਾਰਥ ਵਾਲੇ ਪਾਸੇ ਪੈਂਦੀ ਆ ਤੇ ਪਨੋਕਾ ਜਿਹੜਾ ਜੀ ਐਡਮਿੰਟਨ ਤੋਂ ਕੋਈ ਅੱਸੀ ਕਿਲੋਮੀਟਰ ਸਾਊਥ ਵਾਲੇ ਪਾਸੇ ਸ਼ਹਿਰ ਹੈਗਾ ਜੀ। ਸੋ ਇਹ ਅ, ਘਟਨਾ ਇੱਕ ਤਾਂ ਵਾਪਰੀ ਆ ਔਰ ਦੂਸਰੀ ਅ, ਜਿਹੜੀ ਇਲੈਕਸ਼ਨ ਜਦੋਂ ਹੋ ਕੇ ਹਟੀ ਆ ਤੇ ਜਿਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜਿਹੜੇ ਨੇ ਪੀਅਰ ਪੋਲੀਐਫ ਹੋਰੀ ਆਪਣੀ ਸੀਟ ਹਾਰ ਗਏ, ਜਿਹੜੀ ਉਹ ਕਈਆਂ ਸਾਲਾਂ ਤੋਂ ਉੱਥੋਂ ਵਿਨ ਕਰਦੇ ਆ ਰਹੇ ਸੀਗੇ। ਅ, ਉਹਨਾਂ ਲਈ ਉੱਦਣ ਹੀ ਇੱਕ ਐਮਪੀ ਨੇ ਉਦੋਂ ਬਾਅਦ, ਮਤਲਬ ਅ, ਇੱਕ ਦੋ ਦਿਨ ਉਹਨੇ ਕਿਹਾ ਸੀਗਾ ਕਿ ਮੈਂ ਸੀਟ ਛੱਡਦਾ ਤਾਂ ਕਿ ਪੀਅਰ ਪੋਲੀਐਫ ਹੋਰੀ ਉਹ ਸੀਟ ਜਿੱਤ ਕੇ ਦੁਬਾਰਾ ਅ, ਜਿਹੜੇ ਆ ਪਾਰਲੀਮੈਂਟ ਵਿੱਚ ਪਹੁੰਚ ਸਕਣ, ਕਿਉਂਕਿ ਇਹ ਜਿਹੜੀ ਸੀਟ ਹੈਗੀ ਆ ਜੀ, ਇਹਦੇ ਵਿੱਚ ਅ, ਅ, ਡੇਮੀਅਨ ਕੁਰਕ ਨਾਂ ਦੇ ਅ, ਹੈ ਨੇ ਵਿਅਕਤੀ, ਬੈਟਲ ਰਿਵਰ ਕ੍ਰੋਫੁੱਟ ਤੋਂ ਉਹਨਾਂ ਨੇ ਇਹ ਮੈਂਬਰ ਆਫ ਪਾਰਲੀਮੈਂਟ the seat ਜਿੱਤੀ ਆ ਔਰ ਉਹਨਾਂ ਨੂੰ ਅੱਸੀ ਪਰਸੈਂਟ ਤੋਂ ਜ਼ਿਆਦਾ ਅ, ਵੋਟਾਂ ਪਈਆਂ ਨੇ ਔਰ ਇਹ ਕਾਫੀ ਸੇਫ ਮੰਨੀ ਜਾਂਦੀ ਆ ਕੰਜ਼ਰਵੇਟਿਵ ਲੀਡਰ ਲਈ। ਪਰ ਹੁਣ ਉਹਦੇ ਵਿੱਚ ਇੱਕ ਕਾਨੂੰਨੀ ਨੁਕਤਾ ਇਹ ਪੈ ਗਿਆ ਜੀ, ਉਹ ਕਹਿੰਦੇ ਵੀ ਉਹ ਰਾਈਟ ਅਵੇ ਰਿਜ਼ਾਈਨ ਨਹੀਂ ਕਰ ਸਕਦੇ ਇਹਨੂੰ ਇਹ ਸੀਟ ਤੋਂ। ਇਹ ਗੱਲ ਕਿਉਂਕਿ ਇਲੈਕਸ਼ਨਸ ਕੈਨੇਡਾ ਦੇ ਜਿਹੜਾ ਕਾਨੂੰਨ ਹੈਗਾ, ਉਹਦੇ ਮੁਤਾਬਕ ਜੀ ਉਹ ਕਹਿੰਦੇ ਉਹਨਾਂ ਨੂੰ ਤੀਹ ਦਿਨ ਵੇਟ ਕਰਨਾ ਪੈਣਾ, ਜਿਸ ਦਿਨ ਉਹਨਾਂ ਦੇ ਰਿਜ਼ਲਟ ਜਿਹੜੇ ਨੇ ਅਨਾਉਂਸ ਕੀਤੇ ਗਏ ਆ ਔਰ ਗਜ਼ਟ ਦੇ ਵਿੱਚ ਉਹ ਅ, ਛਾਪੇ ਜਾਣਗੇ, ਉਦੋਂ ਬਾਅਦ ਤੀਹਾਂ ਦਿਨਾਂ ਬਾਅਦ ਉਹ ਅ, ਜਿਹੜਾ ਜੀ ਅ, ਆਪਣੀ ਸੀਟ ਜਿਹੜੀ ਆ ਰਿਜ਼ਾਈਨ ਕਰ ਸਕਦੇ ਆ ਔਰ ਫਿਰ ਪੀਅਰ ਪੋਲੀਐਫ ਹੋਰੀ ਅ, ਜਿਹੜੇ ਆ ਅ, ਉਹ ਸੀਟ ਤੋਂ ਕੰਟੈਸਟ ਕਰ ਸਕਦੇ ਆ। ਹਾਲਾਂਕਿ ਅ, ਜਿਹੜੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਰਾਂ ਨੇ ਕਿਹਾ ਸੀਗਾ ਅ, ਕਿ ਉਹ ਚਾਹੁੰਦੇ ਆ ਵੀ ਜਿੰਨੀ ਵੀ ਛੇਤੀ ਹੋ ਸਕੇ ਪੀਅਰ ਪੋਲੀਐਫ ਹੋਰੀ ਅ, ਪਾਰਲੀਮੈਂਟ ਵਿੱਚ ਪਹੁੰਚਣ। ਉਹ ਕਹਿੰਦੇ ਵੀ ਮੈਂ ਲੰਬੇ ਰੂਟ ਦੀ ਗੱਲ ਜਿਹੜੀ ਆ ਵੀ ਉਹ ਨਹੀਂ ਕਰਨੀ ਚਾਹੁੰਦਾ, ਕਿਉਂਕਿ ਉਹਨਾਂ ਕੋਲ ਅ, ਕਈ ਤੀਹ ਦਿਨਾਂ ਤੋਂ ਲੈ ਕੇ ਇੱਕ ਸੌ ਅੱਸੀ ਦਿਨ ਹੋਣਗੇ ਜਦ ਤੱਕ ਉਹ ਇਲੈਕਸ਼ਨ ਉੱਥੇ ਕਾਲ ਕਰ ਸਕਦੇ ਆ। ਪਰ ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਕਿ ਰਾਈਟ ਵੇ ਹੀ ਉਹ ਪਾਰਲੀਮੈਂਟ ਵਿੱਚ ਪਹੁੰਚਣ, ਪਰ ਆਹ ਜਿਹੜਾ ਕਾਨੂੰਨੀ ਨੁਕਤਾ ਹੁਣ ਉਹਦੇ ਨਾਲ ਇਹ ਥੋੜ੍ਹੀ ਦੇਰੀ ਹੋ ਸਕਦੀ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।